ਹੈਲੋ ਪਰਿਵਾਰ, ਫੇਸਬੁੱਕ ਫੈਮਿਲੀ ਜੀ, ਤੁਸੀਂ ਸਭ ਕਿਵੇਂ ਹੋ? ਠੀਕ ਠਾਕ ਹੋ? ਤੰਦਰੁਸਤ ਹੋ? ਵਧੀਆ ਹੋ? ਆਪਣੇ ਆਪਣੇ ਘਰ ਠੀਕ ਹੋਵੋਗੇ ਔਰ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਔਰ ਥੋੜ੍ਹਾ ਜਿਹਾ ਅੱਜ ਮੇਰਾ ਭਜਨ ਬੋਲਣ ਨੂੰ ਮਨ ਕਰ ਰਿਹਾ ਹੈ ਤੇ ਕੁਛ ਲਾਈਨਾਂ ਮੈਂ ਆਪਣੇ ਸਤਿਗੁਰੂ ਮਹਾਰਾਜ ਲਈ ਲਿਖੀਆਂ ਨੇ, ਜੋ ਕਿ ਦਿਲੋਂ ਲਿਖ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੀ। ਤੁਸੀਂ ਵੀ ਦੱਸਣਾ ਤੁਹਾਨੂੰ ਮੇਰਾ ਗੁਰੂ ਮਹਾਰਾਜ ਦਾ ਜੋ ਬੋਲਿਆ ਹੋਇਆ ਭਜਨ ਹੈ, ਉਹ ਕਿਵੇਂ ਦਾ ਲੱਗਿਆ। ਸਤਿਗੁਰੂ ਮੇਰੇ ਮਾਲਿਕ ਰਾਮ ਜੀ, ਕਰ ਦੇਣਾ ਜੋ ਵੀ ਐ ਆਸਾਂ। ਸਤਿਗੁਰੂ ਮੇਰੇ ਮਾਲਿਕ ਜੀ, ਕਰ ਦੇਣਾ ਜੋ ਵੀ ਏ ਆਸਾਂ। ਕਿੰਨੇ ਦਿਨਾਂ ਤੋਂ ਜਿਹਨੂੰ ਉਡੀਕਦੀ, ਅੱਜ ਹੋ ਜਾਣਾ ਓ ਸ਼ੁਕਰਾਨਾ। ਕਿੰਨੇ ਦਿਨਾਂ ਤੋਂ ਜਿਹਨੂੰ ਉਡੀਕਦੀ, ਅੱਜ ਹੋ ਜਾਣਾ ਏ ਸ਼ੁਕਰਾਨਾ। ਮੇਰੇ ਸਤਿਗੁਰੂ ਮੇਰੇ ਮਾਲਿਕ ਜੀ, ਕਰ ਦੇਣਾ ਤੁਸੀਂ ਕਿਰਪਾ। ਸ਼ਰਧਾ ਦੇ ਨਾਲ ਮੈਂ ਹਾਂ ਕਹਿੰਦੀ, ਜੋ ਵੀ ਮੰਗਿਆ ਏ ਤੁਸੀਂ ਮੈਨੂੰ ਦਿੱਤਾ। ਸ਼ਰਧਾ ਦੇ ਨਾਲ ਜੋ ਵੀ ਮੈਂ ਕਹਿੰਦੀ, ਜੋ ਵੀ ਮੈਂ ਮੰਗਦੀ, ਤੁਸੀਂ ਮੈਨੂੰ ਦਿੱਤਾ। ਹੁਣ ਵੀ ਮੇਰੀ ਲਾਜ ਤੁਸੀਂ ਰੱਖ ਲੈਣਾ, ਟੁੱਟੇ ਜੋ ਰਿਸ਼ਤੇ ਜੁੜ ਜਾਣੇ। ਹੁਣ ਵੀ ਮੇਰੀ ਤੁਸੀਂ ਲਾਜ ਰੱਖ ਲੈਣਾ, ਟੁੱਟੇ ਜੋ ਰਿਸ਼ਤੇ ਜੁੜ ਜਾਣੇ। ਸਤਿਗੁਰੂ ਮੇਰੇ, ਮੇਰੇ ਮਾਲਿਕ ਜੀ, ਰਾਮ ਮੇਰੇ ਭਗਵਾਨ। ਮੇਰੇ ਪ੍ਰਭੂ ਮੇਰੇ ਸੁਆਮੀ, ਸਤਿਗੁਰੂ ਮੇਰੇ ਅੰਤਰਯਾਮੀ। ਹਾਂ ਓ ਜੈ ਸ਼੍ਰੀ ਰਾਮ। ਸਤਿਗੁਰੂ ਮਾਲਿਕ ਜੀ ਦਾ ਜਿਹੜਾ ਕਿ ਮੇਰੇ ਦਿਮਾਗ ਦੇ ਵਿੱਚ ਚੱਲ ਰਿਹਾ ਭਜਨ ਤੁਹਾਡੇ ਸਾਰਿਆਂ ਨਾਲ ਮੈਂ ਸਾਂਝਾ ਕੀਤਾ। ਇਹ ਭਜਨ ਤੁਹਾਨੂੰ ਕਿਵੇਂ ਦਾ ਲੱਗਾ, ਇਸ ਬਾਰੇ ਮੈਨੂੰ ਜ਼ਰੂਰ ਦੱਸਣਾ। ਬਾਕੀ ਕਹਿੰਦੇ ਨੇ ਮੁਰਾਦਾਂ, ਸ਼ਰਧਾ ਨੂੰ ਮੁਰਾਦਾਂ ਤੇ ਮੁਰਾਦਾਂ ਨੂੰ ਨੀਤਾਂ ਤੇ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ, ਰੱਬ ਉਹਨਾਂ ਨੂੰ ਮਿਲਦਾ। ਤੇ ਕਿਤੇ ਨਾ ਕਿਤੇ ਜਦੋਂ ਅਸੀਂ ਇਸ ਲਾਈਨਾਂ ਨੂੰ ਆਪਣੇ ਦਿਮਾਗ ਰਾਹੀਂ ਦਿਲੋਂ ਸਤਿਗੁਰੂ ਮਾਲਕ ਨੂੰ ਯਾਦ ਕਰੀਏ, ਤਾਂ ਕਿਤੇ ਨਾ ਕਿਤੇ ਪ੍ਰਭੂ ਆਪਣੇ ਆਪ ਹੀ ਭਜਨ ਨੂੰ ਤਿਆਰ ਕਰ ਦਿੰਦੇ ਨੇ। ਉਹਨਾਂ ਨੂੰ ਮਤਲਬ ਲਾਈਨਾਂ ਜੋੜਨ ਦੀ ਜਾਂ ਕਰਨ ਦੀ ਜਾਂ ਮਤਲਬ ਯਾਦ ਕਰਨ ਦਾ ਕੋਈ ਵੀ ਉਸ ਵਿੱਚ ਰੀਜ਼ਨ ਨਹੀਂ ਹੁੰਦਾ। ਸਿਰਫ ਇਹ ਤੁਹਾਡੀ ਆਪਣੀ ਲਗਨ ਸਤਿਗੁਰੂ ਮਾਲਕ ਦੇ ਪ੍ਰਤੀ ਹੋਣੀ ਚਾਹੀਦੀ ਹੈ। ਸੋ ਓਕੇ, ਧੰਨਵਾਦ, thank you so much ਪਰਿਵਾਰ ਫੇਸਬੁੱਕ ਫੈਮਿਲੀ ਜੀ। ਕਿਹਨੂੰ ਕਿਹਨੂੰ ਇਹ ਮੇਰਾ ਸ਼ਬਦ ਵਧੀਆ ਲੱਗਾ, ਭਜਨ ਅੱਛਾ ਲੱਗਾ, ਉਸ ਬਾਰੇ ਮੈਨੂੰ ਕਮੈਂਟਸ ਕਰਨਾ। Thank you.